ਸੋ ਅ, ਭੱਲਾ ਜੀ ਨੂੰ ਅੰਤਿਮ ਵਿਦਾਈ ਦਿੱਤੀ ਹੈ। ਹਰਦੀਪ ਸਰ ਮੇਰੇ ਨਾਲ ਹੈਗੇ ਨੇ। ਸਰ, ਬਹੁਤ ਵੱਡਾ ਘਾਟਾ ਇੰਡਸਟਰੀ ਨੂੰ, ਤੇ ਕੀ ਜਜ਼ਬਾਤ ਨੇ ਤੁਹਾਡੇ?
ਤੂੰ ਦੁਨੀਆ ਤੋਂ ਚਲਾ ਗਿਆ ਦਿਲਦਾਰਾ ਵੇ, ਸੁੰਨਾ ਹੋ ਗਿਆ ਬਾਝ ਤੇਰੇ ਜਗ ਸਾਰਾ ਵੇ। ਭੱਲਾ ਸਾਹਿਬ ਜਿੰਨੀ ਵਧੀਆ ਰੂਹ ਸੀਗੀ, ਜਿੰਨੇ ਵਧੀਆ ਕਮੇਡੀਅਨ ਸੀ, ਉਨੀ ਵਧੀਆ ਸੱਚੀ ਤੇ ਸੱਚੀ ਰੂਹ ਸੀਗੀ। ਉਹਨਾਂ ਜੋ ਵੀ ਸਮਾਜ 'ਚ ਦਿੱਤਾ, ਵਿਅੰਗ ਦਿੱਤਾ ਤੇ ਸਭ ਸੱਭਿਆਚਾਰ 'ਚ ਰਹਿ ਕੇ ਕੰਮ ਕੀਤੇ। ਐਡੀਆਂ ਵੱਡੀਆਂ ਵੱਡੀਆਂ ਪਿਕਚਰਾਂ ਦੇ ਦਿੱਤੀਆਂ। ਪੀ ਏ ਯੂ 'ਚ ਦੇਖੋ ਇੰਨੀ ਸੇਵਾ ਕੀਤੀ ਵੈਟਰਨਰੀ ਦੀ, ਆਪਣਾ ਪੀ ਐਚ ਡੀ ਹਾਂਜੀ ਡਾਕਟਰ Jaswinder Bhalla. ਤੇ ਸਭ ਨਾਲ ਜਿਹੜੀ ਵਧੀਆ ਬੇਟਾ ਗੱਲ ਹੈ ਕਿ ਅਹ, ਅਸੀਂ ਭਾਗਾਂ ਵਾਲੇ, ਸਾਨੂੰ ਬਾਲ ਮੰਗਤ ਸ਼ਰਮਾ ਤੇ ਭੱਲਾ ਸਾਹਿਬ ਨੂੰ ਸਾਨੂੰ ਵਰਲਡ ਟੂਰ ਲਾਉਣ ਦਾ ਮੌਕਾ ਮਿਲਿਆ ਪਹਿਲੇ ਦਹਾਕਿਆਂ 'ਚ, ਬਾਨਵੇਂ, ਤਰਿਆਨਵੇਂ, ਚੁਰਾਨਵੇਂ 'ਚ। ਬਹੁਤ ਵਧੀਆ ਸਾਰੇ ਪਰਿਵਾਰ ਇਕੱਠੇ, ਸਾਂਝਾਂ, ਦੁੱਖ ਸੁੱਖ। ਅੱਜ ਵੀ ਜਦੋਂ ਵੀ ਇਕੱਠੇ ਹੁੰਦੇ ਬਾਲ ਮੰਗਾਂ ਨਾਲ ਮੁਲਾਕਾਤ ਹੁੰਦੀ ਰਹਿੰਦੀ ਸੀਗੀ। ਇਹ ਹੁਣ ਸਾਲ ਤੋਂ ਤਬੀਅਤ ਨਾਸਾਜ਼ ਸੀ ਇਹਨਾਂ ਦੀ, ਤੇ ਇਹੀ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਇਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਬਾਕੀ ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਤੇ ਸਰ, ਕੁਝ ਮੈਮਰੀਜ਼ ਤੁਹਾਡੀਆਂ ਭੱਲਾ ਸਰ ਦੇ ਨਾਲ, ਮਿਲੇ ਹੋ ਤੁਸੀਂ, ਕਿੱਦਾਂ ਕਿੱਦਾਂ ਉਹਨਾਂ ਦਾ ਉਹਨਾਂ ਨਾਲ ਮੁਲਾਕਾਤ ਹੁੰਦੀ ਸੀਗੀ, ਕੁਝ ਮੈਮਰੀਜ਼ ਤੁਸੀਂ ਸ਼ੇਅਰ।
ਉ- ਉਦੋਂ ਰਹਿੰਦੇ ਸੀ ਲੁਧਿਆਣੇ। ਅਸੀਂ ਜਦੋਂ ਵੀ ਉਧਰ ਪ੍ਰੋਗਰਾਮ ਪ੍ਰੋਗਰਾਮ ਕਰਕੇ ਆਉਣਾ ਤੇ ਭੱਲਾ ਸਾਹਿਬ ਨੇ ਕਹਿਣਾ ਅਸੀਂ ਆ ਰਹੇ ਹਾਂ, ਤੇ ਭੈਣ ਜੀ ਨੇ ਵਧੀਆ ਪ੍ਰਸ਼ਾਦਾ ਪ੍ਰਸ਼ਾਦਾ ਤਿਆਰ। ਉਦੋਂ ਕੋਈ ਮੀਡੀਆ ਨਹੀਂ ਸੀ ਨਾ ਹੁੰਦਾ ਨਾ, ਕੋਈ ਟੈਲੀਫੋਨ ਨਹੀਂ ਹੁੰਦਾ ਸੀ। ਜਾ ਕੇ ਜਾਬ ਸਿੱਧੇ ਜਾ ਵੱਜਣਾ, ਰਾਤ ਨੂੰ ਭਾਵੇਂ ਬਾਰਾਂ ਵਜੇ ਆ, ਤੇ ਤੁਹਾਨੂੰ ਪ੍ਰਸ਼ਾਦਾ ਐਨ ਗਰਮ ਗਰਮ ਮਿਲਦਾ ਸੀਗਾ। ਇਹ ਜਿਹੜੀਆਂ ਸਾਂਝਾਂ ਨੇ ਇਹ ਸਾਰੀ ਉਮਰ ਨਹੀਂ ਤਾਂ ਭੁੱਲਦੀਆਂ। ਹਮ ਸਫਰ ਸਾਥੀ ਆ ਨਾ।
ਪਰਿਵਾਰ ਨਾਲ ਮੁਲਾਕਾਤ ਹੋਈ ਹੁਣ?
ਹਾਂ, ਨਹੀਂ ਹੁਣ ਜੀ, ਹੁਣ ਜਾਵਾਂਗੇ ਘਰ ਨੂੰ, ਮੈਂ ਕੱਲ ਬਾਹਰ ਸੀ ਕਿਤੇ ਆਈ।
ਤੇ ਪ੍ਰੋਬਲਮ ਦਾ ਪਤਾ ਲੱਗਿਆ ਉਹਨਾਂ ਦੀ ਅ, ਜਿਹੜੀ ਬ੍ਰੇਨ ਸਟ੍ਰੋਕ ਸੀ, ਕਿਵੇਂ ਹੋਇਆ ਉਹਨਾਂ ਨੂੰ ਭੱਲਾ ਸਰ?
ਪਤਾ ਲੱਗਿਆ ਥੋੜੇ ਢਿੱਲੇ ਸੀਗੇ, ਤਬੀਅਤ ਥੋੜੀ ਨਾਸਾਜ਼ ਸੀਗਾ। ਬਾਕੀ ਹੋਰ ਉਹ- ਉਹਦਾ ਰੱਬ ਦਾ ਭਾਣਾ। ਤੁਰੇ ਫਿਰਦੇ ਬੰਦੇ ਭੱਲਾ ਤੇ ਕੱਲ ਮਿਲਿਆ ਸੀ, ਅੱਜ ਚੜ੍ਹਾਈ ਕਰ ਗਿਆ। ਇਹ ਤੇ ਸੱਚੇ ਪਾਤਸ਼ਾਹ ਨੂੰ ਪਤਾ ਹੈ, ਉਹਦਾ ਹੁਕਮ ਹੈ।
Thank you sir, thank you sir, thank you. So Bhalla ji ਨੂੰ ਅੰਤਿਮ ਵਿਦਾਈ ਦਿੱਤੀ ਹੈ। ਹਰਦੀਪ ਸਰ ਮੇਰੇ ਨਾਲ ਹੈਗੇ ਨੇ। ਸਰ, ਬਹੁਤ ਵੱਡਾ ਘਾਟਾ ਇੰਡਸਟਰੀ ਨੂੰ, ਤੇ ਕੀ ਜਜ਼ਬਾਤ ਨੇ ਤੁਹਾਡੇ?
ਤੂੰ ਦੁਨੀਆ ਤੋਂ ਚਲਾ ਗਿਆ ਦਿਲਦਾਰਾ ਵੇ, ਸੁੰਨਾ ਹੋ ਗਿਆ ਬਾਝ ਤੇਰੇ ਜਗ ਸਾਰਾ ਵੇ। ਭੱਲਾ ਸਾਹਿਬ ਜਿੰਨੀ ਵਧੀਆ ਰੂਹ ਸੀਗੀ, ਜਿੰਨੇ ਵਧੀਆ ਕਮੇਡੀਅਨ ਸੀ, ਉਨੀ ਵਧੀਆ ਸੱਚੀ ਤੇ ਸੱਚੀ ਰੂਹ ਸੀਗੀ। ਉਹਨਾਂ ਜੋ ਵੀ ਸਮਾਜ 'ਚ ਦਿੱਤਾ, ਵਿਅੰਗ ਦਿੱਤਾ ਤੇ ਸਭ ਸੱਭਿਆਚਾਰ 'ਚ ਰਹਿ ਕੇ ਕੰਮ ਕੀਤੇ। ਐਡੀਆਂ ਵੱਡੀਆਂ ਵੱਡੀਆਂ ਪਿਕਚਰਾਂ ਦੇ ਦਿੱਤੀਆਂ। ਪੀ ਏ ਯੂ 'ਚ ਦੇਖੋ ਇੰਨੀ ਸੇਵਾ ਕੀਤੀ ਵੈਟਰਨਰੀ ਦੀ, ਆਪਣਾ ਪੀ ਐਚ ਡੀ ਹਾਂਜੀ ਡਾਕਟਰ Jaswinder Bhalla. ਤੇ ਸਭ ਨਾਲ ਜਿਹੜੀ ਵਧੀਆ ਬੇਟਾ ਗੱਲ ਹੈ ਕਿ ਅਹ, ਅਸੀਂ ਭਾਗਾਂ ਵਾਲੇ, ਸਾਨੂੰ ਬਾਲ ਮੰਗਤ ਸ਼ਰਮਾ ਤੇ ਭੱਲਾ ਸਾਹਿਬ ਨੂੰ ਸਾਨੂੰ ਵਰਲਡ ਟੂਰ ਲਾਉਣ ਦਾ ਮੌਕਾ ਮਿਲਿਆ ਪਹਿਲੇ ਦਹਾਕਿਆਂ 'ਚ, ਬਾਨਵੇਂ, ਤਰਿਆਨਵੇਂ, ਚੁਰਾਨਵੇਂ 'ਚ। ਬਹੁਤ ਵਧੀਆ ਸਾਰੇ ਪਰਿਵਾਰ ਇਕੱਠੇ, ਸਾਂਝਾਂ, ਦੁੱਖ ਸੁੱਖ। ਅੱਜ ਵੀ ਜਦੋਂ ਵੀ ਇਕੱਠੇ ਹੁੰਦੇ ਬਾਲ ਮੰਗਾਂ ਨਾਲ ਮੁਲਾਕਾਤ ਹੁੰਦੀ ਰਹਿੰਦੀ ਸੀਗੀ। ਇਹ ਹੁਣ ਸਾਲ ਤੋਂ ਤਬੀਅਤ ਨਾਸਾਜ਼ ਸੀ ਇਹਨਾਂ ਦੀ, ਤੇ ਇਹੀ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਇਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਬਾਕੀ ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਤੇ ਸਰ, ਕੁਝ ਮੈਮਰੀਜ਼ ਤੁਹਾਡੀਆਂ ਭੱਲਾ ਸਰ ਦੇ ਨਾਲ, ਮਿਲੇ ਹੋ ਤੁਸੀਂ, ਕਿੱਦਾਂ ਕਿੱਦਾਂ ਉਹਨਾਂ ਦਾ ਉਹਨਾਂ ਨਾਲ ਮੁਲਾਕਾਤ ਹੁੰਦੀ ਸੀਗੀ, ਕੁਝ ਮੈਮਰੀਜ਼ ਤੁਸੀਂ ਸ਼ੇਅਰ?
ਉ- ਉਦੋਂ ਰਹਿੰਦੇ ਸੀ ਲੁਧਿਆਣੇ। ਅਸੀਂ ਜਦੋਂ ਵੀ ਉਧਰ ਪ੍ਰੋਗਰਾਮ ਪ੍ਰੋਗਰਾਮ ਕਰਕੇ ਆਉਣਾ ਤੇ ਭੱਲਾ ਸਾਹਿਬ ਕਹਿਣਾ ਅਸੀਂ ਆ ਰਹੇ ਹਾਂ, ਤੇ ਭੈਣ ਜੀ ਨੇ ਵਧੀਆ ਪ੍ਰਸ਼ਾਦਾ ਪ੍ਰਸ਼ਾਦਾ ਤਿਆਰ। ਉਦੋਂ ਕੋਈ ਮੀਡੀਆ ਨਹੀਂ ਸੀ ਨਾ ਹੁੰਦਾ ਨਾ, ਕੋਈ ਟੈਲੀਫੋਨ ਨਹੀਂ ਹੁੰਦੇ ਸੀ, ਜਾ ਕੇ ਜਾਬ ਸਿੱਧੇ ਜਾ ਵੱਜਣਾ, ਰਾਤ ਨੂੰ ਭਾਵੇਂ ਬਾਰਾਂ ਵਜੇ ਆ, ਤੇ ਤੁਹਾਨੂੰ ਪ੍ਰਸ਼ਾਦਾ ਐਨ ਗਰਮ ਗਰਮ ਮਿਲਦਾ ਸੀਗਾ। ਇਹ ਜਿਹੜੀਆਂ ਸਾਂਝਾਂ ਨੇ ਇਹ ਸਾਰੀ ਉਮਰ ਨਹੀਂ ਤਾਂ ਭੁੱਲਦੀਆਂ। ਹਮ ਸਫਰ ਸਾਥੀ ਆ ਨਾ।
ਪਰਿਵਾਰ ਨਾਲ ਮੁਲਾਕਾਤ ਹੋਈ ਹੁਣ?
ਹਾਂ, ਨਹੀਂ ਹੁਣ ਜੀ, ਹੁਣ ਜਾਵਾਂਗੇ ਘਰ ਨੂੰ, ਮੈਂ ਕੱਲ ਬਾਹਰ ਸੀ ਕਿਤੇ ਆਈ।
ਤੇ ਪ੍ਰੋਬਲਮ ਦਾ ਪਤਾ ਲੱਗਿਆ ਉਹਨਾਂ ਦੀ ਅ, ਜਿਹੜੀ ਬ੍ਰੇਨ ਸਟ੍ਰੋਕ ਸੀ, ਕਿਵੇਂ ਹੋਇਆ ਉਹਨਾਂ ਨੂੰ ਭੱਲਾ ਸਰ?
ਪਤਾ ਲੱਗਿਆ ਥੋੜੇ ਢਿੱਲੇ ਸੀਗੇ, ਤਬੀਅਤ ਥੋੜੀ ਨਾਸਾਜ਼ ਸੀਗਾ। ਬਾਕੀ ਹੋਰ ਉਹ- ਉਹਦਾ ਰੱਬ ਦਾ ਭਾਣਾ, ਤੁਰੇ ਫਿਰਦੇ ਬੰਦੇ ਭੱਲਾ ਤੇ ਕੱਲ ਮਿਲਿਆ ਸੀ, ਅੱਜ ਚੜ੍ਹਾਈ ਕਰ ਗਿਆ। ਇਹ ਤੇ ਸੱਚੇ ਪਾਤਸ਼ਾਹ ਨੂੰ ਪਤਾ ਹੈ, ਉਹਦਾ ਹੁਕਮ ਹੈ।
Thank you sir, thank you sir, thank you.